ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪਿਛਲੀ ਵੀਡੀਓ ਵਿੱਚ ਮਾਈਕਰੋ ਨਿਊਟ੍ਰੀਐਂਟਸ ਬਾਰੇ ਗੱਲ ਕਰ ਰਹੇ ਸੀ, ਜਿਹਦੇ ਵਿੱਚ ਆਪਾਂ ਮਾਈਕਰੋ ਨਿਊਟ੍ਰੀਐਂਟਸ ਵਿਟਾਮਿਨਸ ਬਾਰੇ ਗੱਲ ਕੀਤੀ ਸੀ, ਠੀਕ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਮਿਨਰਲਸ ਯਾਨੀ ਕਿ ਖਣਿਜ ਪਦਾਰਥ ਬਾਰੇ ਗੱਲ ਕਰਾਂਗੇ। ਠੀਕ, ਚਲੋ ਸਟਾਰਟ ਕਰਦੇ ਹਾਂ। ਮਿਨਰਲਸ ਕੀ ਹੁੰਦੇ ਨੇ? ਮਿਨਰਲਸ ਹੁੰਦੇ ਨੇ, ਇਹ ਇੱਕ ਪਹਿਲਾਂ ਤਾਂ ਮਾਈਕਰੋ ਨਿਊਟ੍ਰੀਐਂਟ ਹੈ, ਆਪਣੇ ਸਰੀਰ ਨੂੰ ਬਹੁਤ ਘੱਟ ਮਾਤਰਾ ਵਿੱਚ ਇਹਦੀ ਲੋੜ ਹੁੰਦੀ ਆ, ਠੀਕ ਹੈ। ਇਹ ਆਪਣੇ ਸਰੀਰ ਨੂੰ ਡਿਸੀਜ਼ ਤੋਂ ਪ੍ਰੋਟੈਕਟ ਕਰਕੇ ਰੱਖਦੇ ਨੇ, ਬਿਮਾਰੀਆਂ ਤੋਂ ਆਪਣੇ ਸਰੀਰ ਦੀ ਰੱਖਿਆ ਕਰਦੇ ਨੇ, ਠੀਕ ਹੈ। ਇਹ ਆਪਣੀ ਸਿਹਤ ਨੂੰ ਸਹੀ ਰੱਖਣ ਲਈ ਜ਼ਰੂਰੀ ਹੁੰਦੇ ਨੇ, ਠੀਕ ਹੈ। ਆਪਣੇ ਸਰੀਰ ਦੀ ਪ੍ਰੋਪਰ ਡਿਵੈਲਪਮੈਂਟ ਇਹ ਕਰਦੇ ਨੇ, ਠੀਕ ਹੈ। ਇਹਦੇ ਸੋਰਸਸ ਹੈਗੇ ਨੇ ਮੀਟ, ਅੰਡੇ, ਫਲ, ਹਰੀਆਂ ਸਬਜ਼ੀਆਂ ਐਕਸੈਟਰਾ। ਨੈਕਸਟ ਆਪਾਂ ਮਿਨਰਲਸ ਬਾਰੇ ਅੱਗੇ ਗੱਲ ਕਰਦੇ ਹਾਂ। ਫਸਟ ਮਿਨਰਲ ਹੈਗਾ ਆਇਰਨ, ਠੀਕ ਹੈ। ਆਇਰਨ ਆਪਣੇ ਸਰੀਰ ਵਿੱਚ ਹੀਮੋਗਲੋਬਿਨ ਬਣਨ ਵਿੱਚ ਮਦਦ ਕਰਦਾ ਹੈ, ਠੀਕ ਹੈ। HB ਹੈ ਜਿਹੜਾ, ਉਹ ਬਣਾਉਣ ਵਿੱਚ ਮਦਦ ਕਰਦਾ ਹੈ। ਆਇਰਨ ਦੀ ਕਮੀ ਨਾਲ ਆਪਣੇ ਸਰੀਰ ਵਿੱਚ ਅਨੀਮੀਆ ਰੋਗ ਹੋ ਜਾਂਦਾ ਹੈ, ਠੀਕ ਹੈ। ਅਗਰ ਆਪਣੇ ਸਰੀਰ ਵਿੱਚ ਆਇਰਨ ਦੀ ਕਮੀ ਹੋ ਜੇ ਤਾਂ ਆਪਾਂ ਨੂੰ ਕਿਹੜਾ ਰੋਗ ਹੋ ਜਾਂਦਾ? ਅਨੀਮੀਆ ਰੋਗ ਹੋ ਜਾਂਦਾ, ਠੀਕ ਹੈ। ਇਹਦੀ ਕੁਆਂਟੀਟੀ ਆਪਾਂ ਨੂੰ 25 ਤੋਂ 30 ਗ੍ਰਾਮ ਤੱਕ ਹੀ ਚਾਹੀਦੀ ਹੁੰਦੀ ਆ, ਠੀਕ ਹੈ। ਇਹਦੀ ਕੁਆਂਟੀਟੀ ਆਪਾਂ ਨੂੰ 25 ਤੋਂ 30 ਗ੍ਰਾਮ ਤੱਕ ਚਾਹੀਦੀ ਹੁੰਦੀ ਆ। ਇਹਦੇ ਸੋਰਸ ਕੀ ਨੇ? ਕਿਹੜੀਆਂ ਚੀਜ਼ਾਂ ਤੋਂ ਆਪਾਂ ਨੂੰ ਆਇਰਨ ਮਿਲਦਾ? ਆਂਵਲਾ, ਗੁੜ ਹੋ ਗਿਆ, ਸਬਜ਼ੀਆਂ ਵਿੱਚ ਜਿਵੇਂ ਪਾਲਕ, ਪੱਤ ਗੋਭੀ ਵਗੈਰਾ ਆ ਗਈ, ਫਲਾਂ ਵਿੱਚ ਸੇਬ, ਅਨਾਰ, ਅਮਰੂਦ, ਠੀਕ ਹੈ। ਇਹਨਾਂ ਤੋਂ ਆਪਾਂ ਨੂੰ ਕੀ ਮਿਲਦਾ? ਆਇਰਨ ਮਿਲਦਾ। ਨੈਕਸਟ ਆਪਾਂ ਗੱਲ ਕਰਦੇ ਹਾਂ ਕੈਲਸ਼ੀਅਮ ਬਾਰੇ। ਕੈਲਸ਼ੀਅਮ ਆਪਣੇ ਸਰੀਰ ਦੇ ਹੱਡੀਆਂ ਤੇ ਦੰਦਾਂ ਦੀ ਮਜ਼ਬੂਤੀ ਲਈ ਜ਼ਰੂਰੀ ਹੁੰਦਾ, ਠੀਕ ਹੈ। ਆਪਣੀ ਹੱਡੀਆਂ ਨੂੰ ਮਜ਼ਬੂਤ ਬਣਾਉਂਦਾ, ਆਪਣੇ ਸਰੀਰ ਨੂੰ ਇਹ ਜਿਹੜੀ ਤਾਕਤ ਪ੍ਰਦਾਨ ਕਰਦਾ, ਠੀਕ ਹੈ। ਇਹਦੀ ਕੁਆਂਟੀਟੀ ਆਪਾਂ ਨੂੰ 1.2 ਗ੍ਰਾਮ ਚਾਹੀਦੀ ਹੁੰਦੀ ਆ, ਸਿਰਫ 1.2 ਗ੍ਰਾਮ ਹੀ ਇਹਦੀ ਕੁਆਂਟੀਟੀ ਆਪਾਂ ਨੂੰ ਚਾਹੀਦੀ ਹੁੰਦੀ ਆ। ਇਹਦੇ ਸੋਰਸਸ ਹੈਗੇ ਨੇ ਦੁੱਧ, ਦੁੱਧ ਤੋਂ ਬਣੀਆਂ ਚੀਜ਼ਾਂ ਜਿਵੇਂ ਮੱਖਣ, ਪਨੀਰ ਵਗੈਰਾ ਹੋ ਗਿਆ, ਠੀਕ ਹੈ, ਸਬਜ਼ੀਆਂ ਐਂਡ ਅੰਡਾ। ਅੰਡੇ ਦਾ ਜਿਹੜਾ ਪਾਰਟ ਹੁੰਦਾ ਐਲਬੂਮਿਨ, ਐਲਬੂਮਿਨ ਵਿੱਚ ਕੀ ਹੁੰਦਾ? ਕੈਲਸ਼ੀਅਮ। ਅੰਡੇ ਦੇ ਐਲਬੂਮਿਨ ਪਾਰਟ ਤੋਂ ਆਪਾਂ ਨੂੰ ਕੀ ਮਿਲਦਾ? ਕੈਲਸ਼ੀਅਮ ਮਿਲਦਾ, ਠੀਕ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਫਾਸਫੋਰਸ ਬਾਰੇ। ਇਹ ਐਜ਼ it same ਹੀ ਹੈ, ਕਿਹਦੇ ਵਰਗਾ? ਕੈਲਸ਼ੀਅਮ ਵਾਂਗ, ਠੀਕ ਹੈ। ਜਿਵੇਂ ਆਪਾਂ ਕੈਲਸ਼ੀਅਮ ਬਾਰੇ ਗੱਲ ਕਰ ਲਈ, ਉਦਾਂ ਹੀ ਸਾਰੀਆਂ ਗੱਲਾਂ ਫਾਸਫੋਰਸ ਲਈ ਨੇ, ਠੀਕ ਹੈ। ਫਾਸਫੋਰਸ ਵੀ ਆਪਣੇ ਕੀ ਹੈ? ਬੋਨਸ ਤੇ ਟੀਥ ਨੂੰ ਸਟਰੋਂਗ ਬਣਾਉਂਦਾ, ਠੀਕ ਹੈ। ਆਪਣੇ ਹੱਡੀਆਂ ਤੇ ਦੰਦਾਂ ਦੀ ਮਜ਼ਬੂਤੀ ਲਈ ਸਹਾਇਕ ਹੁੰਦਾ, ਆਪਣੇ ਸਰੀਰ ਨੂੰ ਤਾਕਤ ਪ੍ਰਦਾਨ ਕਰਦੇ ਨੇ, ਠੀਕ ਹੈ। ਕੁਆਂਟੀਟੀ ਵੀ ਇਹਦੀ ਸੇਮ ਆਪਾਂ ਨੂੰ ਚਾਹੀਦੀ ਹੈ 1.2 ਗ੍ਰਾਮ, ਠੀਕ ਹੈ। 1.2 ਗ੍ਰਾਮ ਕੁਆਂਟੀਟੀ ਚਾਹੀਦੀ ਹੈ ਆਪਾਂ ਨੂੰ ਇਹਦੀ। ਸੋਰਸਸ ਹੈਗੇ ਨੇ ਐਗ, ਮੀਟ, ਫਿਸ਼, ਅੰਡੇ, ਹਰੀਆਂ ਸਬਜ਼ੀਆਂ, ਠੀਕ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਆਇਓਡੀਨ ਬਾਰੇ, ਠੀਕ ਹੈ। ਆਇਓਡੀਨ ਕੀ ਹੈ? ਆਪਣੇ ਥਾਇਰਾਇਡ ਗਲੈਂਡ ਨੂੰ ਸਹੀ ਕੰਮ ਕਰਨ ਵਿੱਚ ਸਹਾਇਕ ਹੁੰਦਾ, ਠੀਕ ਹੈ, ਮਦਦ ਕਰਦਾ ਆਪਣੀ ਥਾਇਰਾਇਡ ਗਲੈਂਡ ਦੇ ਸਹੀ ਕੰਮ ਕਰਨ ਵਿੱਚ ਆਇਓਡੀਨ ਹੈਲਪ ਕਰਦਾ ਹੈ, ਠੀਕ ਹੈ। ਇਹਦੀ ਕਮੀ ਨਾਲ ਆਪਾਂ ਨੂੰ ਰੋਗ ਹੋ ਜਾਂਦਾ ਗਿੱਲੜ ਰੋਗ, ਗਿੱਲੜ ਰੋਗ ਹੋ ਜਾਂਦਾ, ਠੀਕ ਹੈ। ਆਪਣੇ ਗਲੇ ਦੀ ਸੋਜ ਆ ਜਾਂਦੀ ਆ ਉੱਦਾਂ, ਠੀਕ ਹੈ। ਇੱਕ ਆਇਓਡੀਨ ਦੀ ਕਮੀ ਨਾਲ ਰੋਗ ਹੋਣ ਵਾਲਾ ਕਿਹੜਾ ਗਾ? ਗਿੱਲੜ ਰੋਗ, ਠੀਕ ਹੈ। ਇਹਦੇ ਸੋਰਸਸ ਕਿਹੜੇ ਨੇ? ਸੀ ਫੂਡ, ਠੀਕ ਹੈ, ਸਮੁੰਦਰੀ ਭੋਜਨ ਆ ਗਿਆ ਤੇ ਆਇਓਡੀਨ ਯੁਕਤ ਲੂਣ, ਇਹਦੇ ਸੋਰਸਸ ਨੇ, ਇਹਨਾਂ ਤੋਂ ਆਪਾਂ ਨੂੰ ਆਇਓਡੀਨ ਮਿਲਦਾ। ਕੁਆਂਟੀਟੀ ਆਪਾਂ ਨੂੰ ਚਾਹੀਦੀ ਹੈ, ਇਹਦੀ ਕੁਆਂਟੀਟੀ ਆਪਾਂ ਨੂੰ ਚਾਹੀਦੀ ਹੈ 20 ਮਿਲੀਗ੍ਰਾਮ, ਠੀਕ ਹੈ। ਬਾਰੇ ਸੋਡੀਅਮ ਆਪਣੇ ਨਸਾਂ ਦਾ ਸੰਚਾਰ ਕਰਦੇ ਨੇ, ਠੀਕ ਹੈ, ਆਪਣੇ ਨਰਵਸ ਸਿਸਟਮ ਨੂੰ ਕੰਟਰੋਲ ਕਰਕੇ ਰੱਖਦੇ ਨੇ, ਆਪਣੀ ਮਾਸਪੇਸ਼ੀਆਂ ਨੂੰ ਸਹੀ ਕੰਮ ਕਰਨ ਵਿੱਚ ਮਦਦ ਕਰਦੇ ਨੇ, ਠੀਕ ਹੈ। ਇਹ ਨੈਕਸਟ ਆਪਣੇ ਜਿਹੜਾ ਅੰਦਰ ਲਿਕੁਇਡ ਹੁੰਦਾ, ਉਹਦੇ ਸਹੀ ਕੰਮ ਕਰਨ ਵਿੱਚ ਹੈਲਪ ਕਰਦੇ ਨੇ। ਇਹਦੀ ਆਪਾਂ ਨੂੰ ਕੁਆਂਟੀਟੀ ਚਾਹੀਦੀ ਹੁੰਦੀ ਹੈ 2.5 ਮਿਲੀਗ੍ਰਾਮ, ਠੀਕ ਹੈ। ਕੁਆਂਟੀਟੀ ਕਿੰਨੀ ਚਾਹੀਦੀ ਹੈ? 2.5 ਮਿਲੀਗ੍ਰਾਮ। ਇਹਦੇ ਸੋਰਸਸ ਕੀ ਨੇ? ਕਿਹੜੀਆਂ ਚੀਜ਼ਾਂ ਤੋਂ ਆਪਾਂ ਨੂੰ ਸੋਡੀਅਮ ਮਿਲਦਾ? ਟੇਬਲ ਸੈਲਡ ਹੋ ਗਿਆ, ਠੀਕ ਹੈ, ਸਬਜ਼ੀਆਂ ਐਕਸੈਟਰਾ। ਲਾਸਟ ਮਿਨਰਲ ਬਾਰੇ ਗੱਲ ਕਰਦੇ ਹਾਂ ਆਪਾਂ, ਪੋਟਾਸ਼ੀਅਮ। ਪੋਟਾਸ਼ੀਅਮ ਵੀ ਸੇਮ ਐਜ਼ it calcium ਵਾਂਗ ਹੀ ਕੰਮ ਕਰਦਾ, ਠੀਕ ਹੈ। ਆਪਣੇ ਨਸਾਂ ਨੂੰ, ਨਰਵਸ ਸਿਸਟਮ ਨੂੰ ਕੰਟਰੋਲ ਕਰਕੇ ਰੱਖਦਾ, ਮਾਸਪੇਸ਼ੀਆਂ ਦੇ ਸਹੀ ਕੰਮ ਕਰਨ ਵਿੱਚ ਹੈਲਪ ਕਰਦਾ, ਆਪਣੇ ਸਰੀਰ ਨੂੰ ਬਿਮਾਰੀਆਂ ਤੋਂ ਬਚਾ ਕੇ ਰੱਖਦਾ, ਠੀਕ ਹੈ। ਜਿਹੜਾ ਆਪਣਾ ਲਿਕੁਇਡ ਹੁੰਦਾ, ਉਹਨੂੰ ਕੰਟਰੋਲ ਕਰਕੇ ਰੱਖਦਾ, ਠੀਕ ਹੈ। ਸੋ ਇਹ ਸੀਗੇ ਤੁਹਾਡੇ ਮਿਨਰਲਸ। ਨੈਕਸਟ ਆਪਾਂ ਬੈਲੈਂਸਡ ਡਾਈਟ ਬਾਰੇ ਗੱਲ ਕਰਦੇ ਹਾਂ। ਬੈਲੈਂਸਡ ਡਾਈਟ ਕਿਹੜੀ ਹੁੰਦੀ ਹੈ? ਸੰਤੁਲਿਤ ਆਹਾਰ, ਠੀਕ ਹੈ। ਬੈਲੈਂਸਡ ਡਾਈਟ ਕਿਹੜੀ ਹੈ ਆਪਣੀ? ਦੁੱਧ। ਦੁੱਧ ਵਿੱਚ ਬਾਕੀ ਸਾਰੇ ਪੋਸ਼ਕ ਤੱਤ ਨੇ ਜਿਹੜੇ ਉਹ ਹੁੰਦੇ ਨੇ, ਸਿਰਫ ਇੱਕ ਪੋਸ਼ਕ ਤੱਤ ਨਹੀਂ ਹੁੰਦਾ, ਵਿਟਾਮਿਨ ਸੀ। ਵਿਟਾਮਿਨ ਸੀ ਨੂੰ ਛੱਡ ਕੇ ਬਾਕੀ ਸਾਰੇ ਨਿਊਟ੍ਰੀਐਂਟਸ ਨੇ ਜਿਹੜੇ ਉਹ ਤੁਹਾਡੀ ਬੈਲੈਂਸਡ ਡਾਈਟ, ਸੰਤੁਲਿਤ ਆਹਾਰ, ਦੁੱਧ ਵਿੱਚ ਮੌਜੂਦ ਹੁੰਦੇ ਨੇ, ਠੀਕ ਹੈ। ਕਈ ਵਾਰ ਆਪਾਂ ਨੂੰ ਕੁਐਸਚਨ ਪੁੱਛ ਸਕਦੇ ਨੇ ਪੇਪਰ ਵਿੱਚ ਕਿ ਜਿਹੜੀ ਆਪਣੀ ਬੈਲੈਂਸਡ ਡਾਈਟ ਆ, ਉਹਦੇ ਵਿੱਚ ਕਿਹੜਾ ਇੱਕ ਨਿਊਟ੍ਰੀਐਂਟ ਮੌਜੂਦ ਨਹੀਂ ਹੁੰਦਾ? ਕਿਹੜਾ ਨਹੀਂ ਹੁੰਦਾ? ਵਿਟਾਮਿਨ ਸੀ, ਠੀਕ ਹੈ। ਇਹਨੂੰ ਤੁਸੀਂ ਇੰਪੋਰਟੈਂਟ ਨੋਟ ਪਾ ਕੇ ਤੁਸੀਂ ਨੋਟ ਕਰ ਸਕਦੇ ਹੋ ਕਿ ਆਪਣੀ ਬੈਲੈਂਸ ਡਾਈਟ ਵਿੱਚ ਵਿਟਾਮਿਨ ਸੀ ਹੈ ਜਿਹੜਾ ਉਹ ਮੌਜੂਦ ਨਹੀਂ ਹੁੰਦਾ, ਠੀਕ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਰਫੇਜ਼ ਬਾਰੇ। ਰਫੇਜ਼ ਕੀ ਹੁੰਦਾ? ਮੋਟਾ ਆਹਾਰ, ਠੀਕ ਹੈ। ਰਫੇਜ਼ ਕੀ ਹੁੰਦਾ? ਆਪਣੇ ਸਰੀਰ ਵਿੱਚ ਰੇਸ਼ੇਦਾਰ ਤੇ ਨਾ ਪਚਣਯੋਗ ਪਦਾਰਥ ਹੁੰਦੇ ਨੇ ਜਿਹੜੇ, ਉਹਨਾਂ ਨੂੰ ਕੀ ਕਹਿੰਦੇ ਨੇ? ਰਫੇਜ਼, ਠੀਕ ਹੈ। ਮੋਟਾ ਆਹਾਰ ਕਹਿੰਦੇ ਨੇ। ਮੋਟੇ ਆਹਾਰ ਵਿੱਚ ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ? ਜਿਹੜੀਆਂ ਕਿ ਆਪਾਂ ਸਲਾਦ ਵਿੱਚ ਖਾਂਦੇ ਹਾਂ, ਠੀਕ ਹੈ। ਸਲਾਦ ਵਿੱਚ ਖਾਧੀਆਂ ਜਾਣ ਵਾਲੀਆਂ ਚੀਜ਼ਾਂ ਕਿਹਦੇ ਵਿੱਚ ਆ ਜਾਂਦੀਆਂ ਨੇ? ਰਫੇਜ਼ ਵਿੱਚ, ਮੋਟਾ ਆਹਾਰ। ਜਿਵੇਂ ਕਿ ਮੂਲੀ, ਟਮਾਟਰ, ਪਿਆਜ਼, ਸ਼ਲਗਮ ਹੋ ਗਿਆ, ਠੀਕ ਹੈ, ਖੀਰਾ ਹੋ ਗਿਆ। ਕਈ ਹੁੰਦੇ ਨੇ ਜਿਹੜੇ ਉਹ ਸੇਬ ਦੇ ਛਿਲਕੇ ਨੇ ਜਿਹੜੇ, ਉਹ ਵੀ ਸਲਾਦ ਦੇ ਰੂਪ ਵਿੱਚ ਖਾਂਦੇ ਨੇ, ਠੀਕ ਹੈ। ਉਹ ਵੀ ਕੀ ਰਫੇਜ਼ ਤੋਂ ਆਪਣੇ ਸਰੀਰ ਨੂੰ ਕੋਈ ਵੀ ਪੋਸ਼ਕ ਤੱਤ ਹੈ ਜਿਹੜਾ ਨਹੀਂ ਮਿਲਦਾ, ਬਟ ਜਿਹੜੇ ਇਹ ਹੁੰਦੇ ਨੇ, ਇਹ ਆਪਣੇ ਸਰੀਰ ਦੀ ਸਫਾਈ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ, ਠੀਕ ਹੈ। ਇਸ ਲਈ ਆਪਾਂ ਨੂੰ ਸਲਾਦ ਹੈ ਜਿਹੜਾ ਉਹ ਖਾਣਾ ਚਾਹੀਦਾ। ਆਪਾਂ ਨੂੰ ਡਾਕਟਰ ਵੀ ਇਸ ਚੀਜ਼ ਦੀ ਸਲਾਹ ਦਿੰਦੇ ਨੇ ਕਿ ਆਪਾਂ ਨੂੰ ਰੋਟੀ ਨਾਲ ਜਾਂ ਫਿਰ ਖਾਣਾ ਖਾਣ ਵੇਲੇ ਸਲਾਦ ਖਾਣਾ ਜ਼ਰੂਰੀ ਹੁੰਦਾ, ਜਿਹੜੇ ਕਿ ਆਪਣੇ ਸਰੀਰ ਦੀ ਸਫਾਈ ਲਈ ਜ਼ਰੂਰੀ ਹੁੰਦੇ ਨੇ। ਵੈਸੇ ਇਹਨਾਂ ਤੋਂ ਆਪਾਂ ਨੂੰ ਕੋਈ ਵੀ ਨਿਊਟ੍ਰੀਐਂਟ ਨਹੀਂ ਮਿਲਦਾ, ਬਟ ਆਪਣੇ ਸਰੀਰ ਦੀ ਸਫਾਈ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ, ਠੀਕ ਹੈ। ਸੋ ਅੱਜ ਤੁਹਾਡਾ ਫੂਡ ਐਂਡ ਨਿਊਟ੍ਰੀਸ਼ਨ, ਭੋਜਨ ਅਤੇ ਉਸਦੇ ਪੌਸ਼ਟਿਕ ਤੱਤ ਵਾਲਾ ਚੈਪਟਰ ਹੈ ਜਿਹੜਾ ਉਹ ਬਿਲਕੁਲ ਕੰਪਲੀਟ ਹੋ ਚੁੱਕਿਆ। ਅਗਰ ਤੁਹਾਨੂੰ ਇਸ ਦੇ ਵਿੱਚ ਕੋਈ ਵੀ ਡਾਊਟ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ, ਤੁਹਾਡੇ ਸਾਰੇ ਡਾਊਟ ਨੇ ਜਿਹੜੇ ਉਹ ਸੋਲਵ ਕੀਤੇ ਜਾਣਗੇ। ਸੋ ਨੈਕਸਟ ਵੀਡੀਓ ਵਿੱਚ ਆਪਾਂ ਨੈਕਸਟ ਚੈਪਟਰ ਦੇ ਨਾਲ ਮਿਲਾਂਗੇ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।